ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹੁੰਚੇ ਹਾਂ ਜੀ ਪੁਸ਼ਕਰ ਸ਼ਹਿਰ, ਰਾਜਸਥਾਨ ਦਾ ਇਹ ਬਹੁਤ ਪਿਆਰਾ ਸ਼ਹਿਰ, ਪਹਾੜਾਂ ਦੇ ਵਿੱਚ ਘਿਰਿਆ ਹੋਇਆ ਸ਼ਹਿਰ ਆ। ਵੇਖੋ, ਚਾਰੇ ਪਾਸੇ ਪਹਾੜ ਹੀ ਪਹਾੜ ਨੇ। ਬਹੁਤ ਖੂਬਸੂਰਤ, ਬਹੁਤ ਪਿਆਰਾ ਸ਼ਹਿਰ ਆ। ਪਹਾੜਾਂ ਦੀਆਂ ਵਾਦੀਆਂ ਤੇ ਪਹਾੜਾਂ ਦੀਆਂ ਵਾਦੀਆਂ 'ਚ ਘਿਰਿਆ ਹੋਇਆ ਇਹ ਰਾਜਸਥਾਨ ਦਾ ਖੂਬਸੂਰਤ ਸ਼ਹਿਰ, ਔਰ ਬਹੁਤ ਸਾਰੇ ਟੂਰਿਸਟ ਇਸ ਸ਼ਹਿਰ ਦੇ ਵਿੱਚ ਆਉਂਦੇ ਨੇ, ਜਿੱਥੇ ਇੰਡੀਆ ਦੇ ਟੂਰਿਸਟ ਲੋਕ ਇੱਥੇ ਘੁੰਮਣ ਵਾਸਤੇ ਆਉਂਦੇ ਨੇ, ਉੱਥੇ ਵਿਦੇਸ਼ਾਂ ਤੋਂ ਵੀ ਗੋਰੇ ਵੀ ਜਿਹੜੇ ਆ ਉਹ ਇਸ ਸ਼ਹਿਰ ਦੇ ਵਿੱਚ ਘੁੰਮਣ ਵਾਸਤੇ ਆਉਂਦੇ ਆ। ਬਹੁਤ ਪਿਆਰਾ ਸ਼ਹਿਰ ਪੁਸ਼ਕਰ ਸ਼ਹਿਰ, ਔਰ ਇੱਥੇ ਸੰਤ ਬਾਬਾ ਲੱਖਾ ਸਿੰਘ ਜੀ ਕੋਟੇ ਵਾਲੇ, ਉਹਨਾਂ ਨੇ ਇੱਥੇ ਗੁਰਦੁਆਰਾ ਸਾਹਿਬ ਬਣਾਇਆ, ਗੁਰੂ ਨਾਨਕ ਦਰਬਾਰ। ਉੱਥੇ ਅੱਜ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਬਹੁਤ ਸ਼ਰਧਾ ਭਾਵਨਾ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾ ਰਿਹਾ। ਰਾਤੀ ਨਗਰ ਕੀਰਤਨ ਕੋਟੇ ਤੋਂ ਜਿਹੜਾ ਸੀ ਉਹ ਪਹੁੰਚਿਆ ਸੀ ਇੱਥੇ ਪੁਸ਼ਕਰ ਦੀ ਧਰਤੀ ਤੇ, ਤੇ ਅੱਜ ਬਹੁਤ ਵੱਡਾ ਗੁਰਮਤਿ ਸਮਾਗਮ ਹੈ ਤੇ ਦਾਸ ਤਿਆਰ ਹੋਇਆ ਸੀ ਤੇ ਮੈਂ ਕਿਹਾ ਚਲੋ ਤੁਹਾਨੂੰ ਪੁਸ਼ਕਰ ਸ਼ਹਿਰ ਦੇ ਜਿਹੜੇ ਆ ਉਹ ਦਰਸ਼ਨ ਕਰਾ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।